ਇੱਕ ਨਾਲ ਲੱਗਦੀ ਗੱਲ ਇਹ ਵੀ ਹੈ ਕਿ ਜਿਹੜੇ ਚਿਹਰਿਆਂ ਦੀ ਆਪਾਂ ਹੁਣ ਗੱਲ ਕੀਤੀ, ਉਹਨਾਂ ਵਿੱਚ ਇੱਕ bibi paramjit kaur khalra ਦਾ ਨਾਮ ਜੋੜ ਲਈਏ ਤਾਂ ਇਹਨਾਂ ਸਾਰੇ ਆਗੂਆਂ ਨੇ ਅੱਜ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਹੈ। ਬਕਾਇਦਾ ਤੌਰ ਤੇ ਪੂਰੇ ਪੰਜਾਬ ਨੂੰ ਸੱਦਾ ਦਿੱਤਾ ਗਿਆ ਕਿ ਜਿਹੜੇ ਤਿੰਨ ਮੁੰਡੇ ਮਾਰੇ ਗਏ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਵੀ ਹੋਵੇ ਤੇ ਖੁਦ ਵੀ ਹੋਏ ਨੇ। ਉਹਨਾਂ ਦੀ ਇਹ ਹਾਜ਼ਰੀ ਕੀ ਸੰਕੇਤ ਦਿੰਦੀ ਹੈ? ਖਾਸ ਕਰਕੇ ਉਹਨਾਂ ਮੁੰਡਿਆਂ ਦੇ ਨਾਲ ਪਹਿਲਾਂ ਇਹ ਗੱਲ ਆ ਰਹੀ ਸੀ ਕਿ ਉਹ ਗਰੀਬ ਪਰਿਵਾਰ ਦੇ ਨੇ, ਉਹਨਾਂ ਨਾਲ ਪਤਾ ਨਹੀਂ ਕੱਲ੍ਹ ਨੂੰ ਕਿਸੇ ਨੇ ਖੜਨਾ ਕਿ ਨਹੀਂ ਖੜਨਾ, ਉਹ ਭਾਵੇਂ ਸਿੱਖੀ ਸਰੂਪ ਵਾਲੇ ਨਹੀਂ, ਉਹਨਾਂ ਦਾ ਖਾਲਿਸਤਾਨ ਨਾਲ ਕੋਈ ਲੈਣਾ ਦੇਣਾ ਨਹੀਂ, ਫਿਰ ਵੀ ਵੱਡੀਆਂ ਵੱਡੀਆਂ ਸੁਰਖੀਆਂ ਕੁਝ ਅਦਾਰਿਆਂ ਵੱਲੋਂ ਬਣਾ ਦਿੱਤੀਆਂ ਗਈਆਂ ਕਿ ਖਾਲਿਸਤਾਨੀ ਅੱਤਵਾਦੀ ਜਿਹੜੇ ਨੇ ਢੇਰ ਕਰ ਦਿੱਤੇ ਗਏ। ਤੇ ਉਹਨਾਂ ਦੀ ਜਿਹੜੀ ਇਹ ਸ਼ਮੂਲੀਅਤ ਹੈ, ਪ੍ਰੋਗਰਾਮ ਦਾ ਸੱਦਾ ਹੈ, ਇੱਕ ਸੰਕੇਤ ਕੀ ਦਿੰਦਾ ਹੈ?
ਦੇਖੋ, ਜਿਵੇਂ ਜਿਸ ਦਿਨ ਇਹ ਐਨਕਾਊਂਟਰ ਹੋਇਆ ਸੀ, ਮੀਡੀਆ ਦੇ ਇੱਕ ਹਿੱਸੇ ਵੱਲੋਂ ਜਾਂ ਅਸੀਂ ਕੁਛ ਕਹਿ ਲਈਏ ਵੀ ਇਹ ਗੱਲ ਆਉਣ ਲੱਗੀ ਸੀ ਵੀ ਫੇਕ ਐਨਕਾਊਂਟਰ ਹੋਏ ਨੇ। ਕੁਛ human rights organization ਵੱਲੋਂ ਤਾਂ ਅਸੀਂ ਕਹਿ ਲਈਏ ਵੀ ਉਹਨਾਂ ਵੱਲੋਂ ਵੀ ਇਹ ਗੱਲ ਸਾਹਮਣੇ ਲਿਆਂਦੀ ਗਈ। ਇਹ ਤਾਂ ਚਲੋ ਗੌਰਮੈਂਟ ਦੀ ਜਿਹੜੀ ਅਥਾਰਟੀ ਹੈ, ਪੁਲਿਸ ਹੈ ਜਾਂ ਕੋਈ ਇਨਵੈਸਟੀਗੇਟਿਵ ਏਜੰਸੀ ਹੈ, ਉਹਨੇ ਦੇਖਣਾ ਕੀ ਹੋਇਆ ਤੇ ਫੈਕਟਸ ਜਿਹੜੇ ਆ ਉਹਨਾਂ ਨੇ ਦੇਖਣਾ ਜਾਂ ਕੋਈ ਇਨਵੈਸਟੀਗੇਟ ਕਰਦਾ ਉਹ ਦੱਸੂਗਾ।
ਜੀ
ਦੂਜੀ ਗੱਲ, ਜਿਹੜੀ ਗੱਲ ਆਪਾਂ ਹੁਣ ਹੁਣੀ ਆਪਾਂ ਜ਼ਿਕਰ ਕਰ ਰਹੇ ਕਰਕੇ ਹਟਿਆ ਨਾ, ਵੀ ਜਦੋਂ ਪੰਜਾਬੀਆਂ ਦੇ ਮਨਾਂ ਦੇ ਵਿੱਚ ਇਹ ਲੱਗਦਾ ਨਾ ਵੀ ਧੱਕਾ ਹੋਇਆ, ਤਾਂ ਲੋਕਾਂ ਦੀ ਸਿੰਪਥੀ ਜਿਹੜੀ ਹੈ ਉਹ ਆਪ ਮੁਹਾਰੀ ਜਿਹੜੀ ਹੈ ਉਸ ਨਾਲ ਜੁੜ ਜਾਂਦੀ ਹੈ।
ਜੀ ਹੂੰ ਹੂੰ
ਦੂਜੀ ਵੱਡੀ ਗੱਲ ਇਹ ਹੁੰਦਾ ਇਹ ਹੁੰਦੀ ਹੈ ਵੀ ਜਦੋਂ ਇਹ ਇਨਸੀਡੈਂਟ ਹੁੰਦਾ ਉਹਦੇ 'ਚ ਨੋ ਡਾਊਟ ਜਿਹੜੇ ਹੈ ਪੁਲਿਸ ਸਟੇਸ਼ਨਸ ਜਿਹੜੇ ਹੈ ਪਿਛਲੇ ਲੰਬੇ ਸਮੇਂ ਤੋਂ ਟਾਰਗੇਟ ਹੋ ਰਹੇ ਸੀਗੇ, ਟਾਰਗੇਟ ਹੋ ਰਹੇ ਸੀ, ਤਾਂ ਉਹਦੇ ਵਿੱਚ ਪੁਲਿਸ ਨੇ ਇਹ ਦਾਅਵਾ ਕੀਤਾ ਵੀ ਇਹ ਤਿੰਨ ਮੁੰਡੇ ਜਿਹੜੇ ਆ ਇਹ ਇਨਵੋਲਵ ਸੀ ਤੇ pilibhit ਦੇ ਵਿੱਚ ਐਨਕਾਊਂਟਰ ਦੇ ਵਿੱਚ ਸਡਨਲੀ ਸਵੇਰੇ ਆਪਾਂ ਖਬਰਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਵੀ ਇਹ ਤਿੰਨ ਮੁੰਡੇ ਜਿਹੜੇ ਆ ਉਹ ਮਾਰੇ ਜਾਂਦੇ ਨੇ ਬਿਨਾਂ ਜਿਹੜੇ ਕਈ ਗੱਲਾਂ ਦੇਣੀਆਂ ਉਹ ਸ਼ੱਕੀ ਸਾਹਮਣੇ ਆਈਆਂ।
ਜੀ ਹੂੰ ਜੀ ਹੂੰ ਜੀ ਹੂੰ
ਪਰ ਉਹਦੇ ਬਾਰੇ ਪੁਲਿਸ ਨੂੰ ਚਾਹੀਦਾ ਸੀ ਵੀ ਸਾਰਾ ਕੁਝ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ ਹੈਗਾ, ਤਾਂ ਜੋ ਲੋਕਾਂ ਦੇ ਵਿੱਚ ਜਿਹੜੇ ਗਿਲੇ ਸ਼ਿਕਵੇ ਆ, ਜਿਹੜੇ ਸ਼ੰਕੇ ਆ, ਉਹ ਦੂਰ ਹੋਣੇ ਚਾਹੀਦੇ ਆ।
ਹੂੰ ਜੀ ਹੂੰ
ਦੂਜੀ ਵੱਡੀ ਗੱਲ, ਜਿਵੇਂ ਤੁਸੀਂ ਪਰਮਜੀਤ ਕੌਰ ਖਾਲੜਾ ਦੀ ਗੱਲ ਕੀਤੀ, ਤੇ ਬਿਨਾਂ ਸ਼ੱਕ ਦੇਖੋ ਪਰਮਜੀਤ ਕੌਰ ਖਾਲੜਾ ਦੇ ਪਤੀ jaswant singh khalra ਦੀ ਬਹੁਤ ਵੱਡੀ ਕੁਰਬਾਨੀ ਹੈ, ਜਿਨ੍ਹਾਂ ਨੇ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਉਹ ਬਹੁਤ ਵੱਡਾ ਕੇਸ ਜਿਹੜਾ ਹੈ, ਉਹਨਾਂ ਨੇ ਤਿੰਨ ਸ਼ਮਸ਼ਾਨ ਘਾਟਾਂ ਦਾ ਜਿਹੜੀਆਂ ਮਾਝੇ ਦੀਆਂ ਤਰਨਤਾਰਨ ਪੱਟੀ ਤੇ ਦੁਰਗਿਆਣਾ ਮੰਦਿਰ ਦਾ ਜਿਹੜਾ ਉਹ ਮਸਲਾ ਜਿਹੜਾ ਉਹ ਸਾਹਮਣੇ ਲਿਆਂਦਾ ਸੀ, ਤੇ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਉਹ ਅੱਜ ਵੀ ਜਿਹੜਾ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਵੀ ਪੰਜਾਬ ਦੇ ਵਿੱਚ ਕਿੰਨਾ ਜਿਹੜਾ ਉਦੋਂ ਅਣਮਨੁੱਖੀ ਜਿਹੜਾ ਕਾਰਾ ਹੋਇਆ ਤੇ ਕਿੰਨੇ ਕਿਵੇਂ ਮੁੰਡਿਆਂ ਨੂੰ ਜਿਹੜਾ ਉਹ ਅਣਪਛਾਤੀਆਂ ਲਾਸ਼ਾਂ ਕਰਾਰ ਦੇ ਕੇ ਮਾਰ ਦਿੱਤਾ ਗਿਆ ਸੀ।
ਜੀ ਹੂੰ ਜੀ
ਤਾਂ ਉਹਦੇ ਨਾਲ ਜੁੜੀ ਗੱਲ ਇਹ ਹੈ ਵੀ ਈਵਨ ਕਿ ਅਸੀਂ ਇਕੱਲਾ ਇਹ ਨਾ ਕਹਿ ਲਈਏ ਵੀ ਜਿਹੜਾ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਜਿਹੜੀ ਉਹ ਬਣੀ ਹੋਈ ਹੈ, ਇਹਨਾਂ ਥਾਵਾਂ ਤੇ ਹੋਰ ਵੀ ਜਿਹੜੀਆਂ ਹਿਊਮਨ ਰਾਈਟਸ ਆਰਗੇਨਾਈਜੇਸ਼ਨਾਂ ਬਣੀਆਂ ਹੋਈਆਂ ਨੇ, ਉਹ ਇਹੋ ਜਿਹੇ ਜਿਹੜੇ ਇਨਸੀਡੈਂਟ ਹੁੰਦੇ ਨੇ ਉੱਥੇ ਪਹੁੰਚਦੇ ਵੀ ਨੇ, ਸਪੋਰਟ ਵੀ ਕਰਦੇ ਨੇ।
ਜੀ ਜੀ
ਇਹ ਇਕੱਲਾ ਕੋਈ ਪਹਿਲਾ ਇਨਸੀਡੈਂਟ ਨਹੀਂ ਹੈਗਾ ਜੀ।
ਹੂੰ।